ਤੁਹਾਨੂੰ ਮੇਰਾ ਕੰਮ ਵਧੀਆ ਲੱਗਿਆ ਪਹਿਲਾਂ ਦੱਸੋ ਜੀ।
कौन है, कौन है ये, कौन कहाँ है?
ਪਰ ਜੈਨੂਅਲੀ ਇਹਨਾਂ ਨੇ ਬਹੁਤ ਬਾਕਮਾਲ ਤਰੀਕੇ ਨਾਲ ਚੀਜ਼ ਵਿਖਾਈ ਹੈ। ਜਿੰਨੀ ਕੁ ਚਾਹੀਦੀ ਸੀ, ਜਿੰਨੀ ਕੁ ਲੋੜ ਸੀ, ਓਨੀ ਚੀਜ਼ ਵਿਖਾਈ ਹੈ।
ਆ ਹੁਣ ਵੱਖਰਾ ਆਇਆ ਕੁਝ, ਦੇਖ ਲਿਓ ਯਾਰ, ਵੱਖਰਾ ਹੁਣ।
ਹਾਂ।
ਤੁਹਾਡੇ ਨਾਲ ਹੀ ਬਹਿ ਕੇ ਪੂਰੀ ਡਬਿੰਗ ਤੋਂ ਬਾਅਦ, ਕਲਰ ਕਰੈਕਸ਼ਨ ਤੋਂ ਬਾਅਦ, Editing ਤੋਂ ਬਾਅਦ ਅੱਜ ਪਹਿਲੇ ਦਿਨ ਫਿਲਮ ਦੇਖੀ ਹੈ।
ਵੱਖਰਾ ਕਨਸੈਪਟ ਆ, ਪਤਾ ਨਹੀਂ ਕਿੱਦਾਂ ਦਾ ਲੱਗੂਗਾ ਸਾਰਿਆਂ ਨੂੰ, ਬਟ ਤੁਹਾਡਾ ਸਾਰਿਆਂ ਦਾ ਰਿਸਪੌਂਸ ਦੇਖ ਕੇ ਮੈਂ ਥੀਏਟਰ 'ਚ ਸੱਚੀ ਬਹੁਤ ਜ਼ਿਆਦਾ ਐਂਕਸ਼ੀਅਸ ਹੋ ਗਈ ਸੀ ਕਿ ਵਾਹ।
और मुझे प्यार है पंजाब से आफ्टर this film और पंजाबियों से। ਮੈਂ ਹਾਸੇ ਖੱਟਣਾ ਨਹੀਂ ਚਾਹੁੰਦੀ, ਮੈਂ ਹਾਸੇ ਖੱਟਣਾ ਨਹੀਂ ਚਾਹੁੰਦੀ, ਉਂਝ ਫਿਕਰਾਂ ਲੱਦ ਕੇ ਗੱਭਰੂ ਤੇ।
ਚੱਕ ਸਾਂਭ ਲੈ ਜੱਟੀਏ ਦਿਲ ਮੇਰਾ, ਬਾਕੀ ਸਭ ਛੱਡ ਦੇ ਗੱਭਰੂ ਤੇ।
ਇਹ ਸੱਚੇ ਦਿਲੋਂ ਦੱਸਿਓ, ਤੁਹਾਨੂੰ ਵਧੀਆ ਲੱਗੀ? ਇੱਕ ਵਾਰੀ ਥੋੜਾ ਰੌਲਾ ਪਾ ਕੇ। ਵਧੀਆ ਲੱਗੀ? ਤੁਹਾਡਾ ਬੜਾ ਸ਼ੁਕਰੀਆ ਵੀਰ, ਕਿਉਂਕਿ ਮੈਂ ਨਾ ਜਦੋਂ ਫਿਲਮ ਦੇਖਦਾ ਹੁੰਦਾ ਕਦੇ ਵੀ ਆਪਣੀ ਫਿਲਮ, ਅਸੀਂ ਆਲਵੇਜ਼ ਗੱਲ ਕਰਦੇ ਸੀ, ਡਰ ਕੇ ਦੇਖਦਾ ਮੈਂ। ਬਹੁਤ ਸਾਰੇ ਬੰਦੇ ਆਪਦੇ ਬੁਲਾਏ ਵੀ ਨਹੀਂ। ਮੈਨੂੰ ਐਂਦਾ ਵੀ ਇੱਕ ਵਾਰੀ ਮੈਂ ਦੇਖ ਲਾਂ ਪ੍ਰੋਪਰ, ਕਿਉਂਕਿ ਫਿਲਮ ਸਾਡਾ ਡਾਇਰੈਕਟਰ ਐਡਿਟ ਕਰਦੇ ਆ ਸਾਰਾ, ਉਦੋਂ ਬਾਅਦ ਸਾਨੂੰ ਪਤਾ ਲੱਗਦਾ। ਤੁਹਾਡੇ ਨਾਲ ਹੀ ਬਹਿ ਕੇ ਪੂਰੀ ਡਬਿੰਗ ਤੋਂ ਬਾਅਦ, ਕਲਰ ਕਰੈਕਸ਼ਨ ਤੋਂ ਬਾਅਦ, Editing ਤੋਂ ਬਾਅਦ ਅੱਜ ਪਹਿਲੇ ਦਿਨ ਫਿਲਮ ਦੇਖੀ ਹੈ। ਤੁਹਾਨੂੰ ਵਧੀਆ ਲੱਗਿਆ ਦੇਖ ਕੇ, ਮਜ਼ਾ ਆਇਆ ਵੀ ਸਾਰਿਆਂ ਨੂੰ, ਸਾਰੇ ਆਨੰਦ ਲੈ ਰਹੇ ਨੇ ਔਰ ਤਾੜੀਆਂ ਮਾਰ ਰਹੇ ਹੋ ਤੁਸੀਂ, ਇੰਜੋਏ ਵੀ ਕਰ ਰਹੇ ਹੋ, ਫਨ ਵੀ ਹੈ ਤੇ ਪੂਰਾ ਵਧੀਆ ਮੈਸੇਜ ਵੀ ਹੈ। ਤੁਹਾਡਾ ਸਾਰਿਆਂ ਦਾ ਬੜਾ ਬੜਾ ਧੰਨਵਾਦ। ਤੇ ਮੈਨੂੰ ਐ ਵੀ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਤੇ ਇਹਨੂੰ ਸਪਰੈਡ ਕਰੋ ਵੱਧੋ ਵੱਧ, ਸਾਰੇ ਜਾਣੇ ਦੇਖਣ, ਕਿਉਂਕਿ ਪੰਜਾਬ ਦਾ ਬਹੁਤ ਸੀਰੀਅਸ ਮੁੱਦਾ ਹੈ ਇਹ। ਇਹ ਪੰਜਾਬ ਦਾ ਬਹੁਤ ਜ਼ਿਆਦਾ, ਅਸੀਂ ਕੁਨੀਨ ਦੀ ਗੋਲੀ ਦਿੱਤੀ ਹੈ ਪਰ ਇਹ ਰਸਗੁੱਲੇ 'ਚ ਲਪੇਟ ਕੇ ਦਿੱਤੀ ਹੈ ਅਸੀਂ ਵੀ ਚਲੋ ਹੱਸਦੇ ਹੱਸਦੇ ਇੱਕ ਮੈਸੇਜ ਹੀ ਪਹੁੰਚ ਜੇ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਚੌਕੀਦਾਰ ਵਾਲਾ ਕੰਮ ਆ ਸਾਡਾ, ਤਾਂ ਹੋਕਾ ਲਾਉਣਾ ਕੰਮ ਹੈ। ਜੇ ਸਾਰੇ ਪਿੰਡ 'ਚੋਂ ਦੋ ਘਰ ਵੀ ਜਾਗਦੇ ਰਹਿ ਗਏ, ਅਸੀਂ ਸਮਝਾਂਗੇ ਵੀ ਅਸੀਂ ਸਕਸੈਸ ਹੋ ਗਏ। ਸੋ ਆਪਾਂ ਅਵੇਅਰ ਹੋਈਏ, ਆਪਣੀ ਆਉਣ ਵਾਲੀ ਨਸਲ ਨੂੰ ਜੇ ਬਚਾਉਣਾ, ਅਵੇਅਰ ਹੋਈਏ, ਉਸ ਤਰੀਕੇ ਨਾਲ ਮੈਸੇਜ ਹੈ। ਤੇ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਸਾਰਿਆਂ ਨੂੰ ਜਾ ਕੇ ਸਾਰਿਆਂ ਨੂੰ ਜ਼ਰੂਰ ਕਹੋ, ਅਸੀਂ ਇਹਨਾਂ ਨੇ ਦੇਖ ਲਈ, ਉਹਨਾਂ ਦਾ ਧੰਨਵਾਦ। ਤੇ ਆਪਣੇ ਆਪਣੇ ਪੇਜ ਤੇ ਜੇ ਤੁਹਾਨੂੰ ਵਧੀਆ ਲੱਗੀ, ਜਿਸ ਹਿਸਾਬ ਨਾਲ ਲੱਗੀ, ਇੱਕ ਵਾਰੀ ਜ਼ਰੂਰ ਸ਼ੇਅਰ ਕਰੋ ਪਲੀਜ਼ ਇਹਨੂੰ। Thank you so much. ਚੜ੍ਹਦੀ ਕਲਾ ਚ ਰਹੋ। Thank you, ਤੁਹਾਡਾ ਬੜਾ ਸ਼ੁਕਰੀਆ। Thank you G Khan, G Khan ਵੀਰਾ।
ਆਓ ਜੀ ਖਾਨ ਸਾਹਿਬ, ਆਓ। ਖਾਨ ਸਾਹਿਬ ਦੇ ਨਾਲ ਨਾਲ ਚਲੋ ਖਾਨ ਸਾਹਿਬ ਦਾ ਡੈਬਿਊ ਹੈ ਸਾਡੇ ਵੱਲੋਂ ਤਾਂ, ਇੱਧਰ ਕਨਿਕਾ ਮਾਨ ਸਾਹਿਬ ਦਾ ਵੀ ਡੈਬਿਊ ਹੀ ਹੈ ਆਲਮੋਸਟ। ਇਹ ਬਹੁਤ ਜ਼ਿਆਦਾ ਫਿਲਮਾਂ ਪੰਜਾਬੀ ਕਰਦੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਰੀ ਕਾਸਟ ਦੇ ਨਾਂ ਤੇ ਲਾ ਦਿਓ। ਆਓ ਜੀ ਖਾਨ ਸਾਹਿਬ, ਆਓ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਤੁਹਾਨੂੰ ਮੇਰਾ ਕੰਮ ਵਧੀਆ ਲੱਗਿਆ ਪਹਿਲਾਂ ਦੱਸੋ ਜੀ। ਚਲੋ ਸ਼ੁਕਰ ਜੀ। ਬਾਅਦ ਤੁਸੀਂ ਫਿਰ ਖਬਰ ਲਾ ਦਿਓ ਜੀ, ਫਿਲਮ ਦੇਖਣ ਵਾਲੀ ਹੈ। ਠੀਕ ਹੈ। ਕਿਹੜਾ ਜੀ? ਹਾਏ ਅੰਚੂ, ਜੱਟ ਮਰਨ ਲੱਗਿਆ, ਮਰਦਾ ਮਰਦਾ ਵੀ ਦਿਲ ਦੀ ਗੱਲ ਕਹਿ ਕੇ ਮਰੂਗਾ। ਸੋ ਕੋਸ਼ਿਸ਼ ਕੀਤੀ ਹੈ ਜੀ ਬਾਈ ਹੁਣਾਂ ਨੂੰ ਦੇਖ ਕੇ ਐਕਟਿੰਗ ਕਰਨ ਦੀ, ਤੇ ਜੇ ਚੰਗੀ ਲੱਗੀ ਤਾਂ ਮੈਨੂੰ ਮੈਸੇਜ ਜ਼ਰੂਰ ਕਰਿਓ ਸਾਰੇ ਜਾਣੇ। ਤੇ ਫਿਲਮ ਬਹੁਤ ਸੋਹਣੀ ਆ, ਬਹੁਤ ਸੋਹਣਾ ਮੈਸੇਜ ਆ, ਤੇ ਤੁਹਾਨੂੰ ਚੰਗੀ ਲੱਗੂਗੀ, ਪੈਸਾ ਵਸੂਲ ਹੈ। ਠੀਕ ਹੈ, thank you.
ਤੇ
Thank you Deepak Thapar ਸਾਹਿਬ ਦਾ, ਜਿਹੜੇ ਡਾਇਰੈਕਟਰ ਸਾਹਿਬ ਨੇ ਸਾਡੇ। ਕਿੱਥੇ ਨੇ?
ਆ ਗਏ, ਆ ਗਏ, ਆ ਗਏ।
ਆ ਜਾਓ, ਆ ਜਾਓ, ਆ ਜਾਓ।
ਬਾਈ, ਤਾੜੀ ਮਾਰ ਦੋ, ਡਾਇਰੈਕਟਰ ਸਾਹਿਬ ਆ ਸਾਡਾ।
ਇਹਨਾਂ ਨੇ ਕੱਢੀ ਹੈ ਇਹ।
ਵੀ ਨਹੀਂ ਪਤਾ ਸੀ ਅੰਦਰ ਸੀਗੀ ਮੇਰੇ, ਇਹਨਾਂ ਨੇ ਕੱਢੀ ਹੈ। Thank you so much sir ਤੁਹਾਡਾ, thank you.
Actual ਦੇ ਵਿੱਚ ਨਾ ਜਦੋਂ ਆਪਾਂ ਟ੍ਰੇਲਰ ਵੇਖਿਆ ਸੀਗਾ, ਮਾਈਟ ਵੀ ਇੱਕ ਵਾਰ ਬੰਦੇ ਦੇ ਮਨ ਚ ਆਉਂਦੀ ਹੈ ਪਤਾ ਨਹੀਂ ਯਾਰ ਇਹ ਚੀਜ਼ ਐਗਜ਼ੀਕਿਊਟ ਹੋਊਗੀ ਕਿ ਨਹੀਂ ਹੋਊਗੀ, ਹਨਾ, ਪਤਾ ਨਹੀਂ ਕਿੱਡਾ VFX ਹੋਣਾ, ਇਹ ਹੋਣਾ, ਬਾਹ ਹੋਣਾ, ਪਰ ਜੈਨੂਅਲੀ ਇਹਨਾਂ ਨੇ ਬਹੁਤ ਬਾਕਮਾਲ ਤਰੀਕੇ ਨਾਲ ਚੀਜ਼ ਵਿਖਾਈ ਹੈ। ਜਿੰਨੀ ਕੁ ਚਾਹੀਦੀ ਸੀ, ਜਿੰਨੀ ਕੁ ਲੋੜ ਸੀ, ਓਨੀ ਚੀਜ਼ ਵਿਖਾਈ ਹੈ। ਤੇ ਤੁਸੀਂ ਸਾਡੇ ਕਹਿਣ ਤੇ ਜਾ ਕੇ ਫਿਲਮ ਦੇਖੋਗੇ ਤੇ ਤੁਹਾਨੂੰ 101% ਫਿਲਮ ਪਸੰਦ ਆਊਗੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਪੂਰੀ ਟੀਮ ਦੇ ਨਾਲ।
ਕਨਿਕਾ ਮਾਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ। ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅਸੀਂ ਸੱਚੀ ਬਹੁਤ ਨਰਵਸ ਸੀਗੇ ਵੀ ਵੱਖਰਾ ਕਨਸੈਪਟ ਆ, ਪਤਾ ਨਹੀਂ ਕਿੱਦਾਂ ਦਾ ਲੱਗੂਗਾ ਸਾਰਿਆਂ ਨੂੰ, ਬਟ ਤੁਹਾਡਾ ਸਾਰਿਆਂ ਦਾ ਰਿਸਪੌਂਸ ਦੇਖ ਕੇ ਮੈਂ ਥੀਏਟਰ 'ਚ ਸੱਚੀ ਬਹੁਤ ਜ਼ਿਆਦਾ ਐਂਕਸ਼ੀਅਸ ਹੋ ਗਈ ਸੀ ਕਿ ਵਾਹ, ਮਤਲਬ ਸੱਚੀ ਅਸੀਂ ਕੁਝ ਕੀਤਾ ਆ ਕਿ ਤੁਸੀਂ ਸਾਰੇ ਮੈਸੇਜ ਸਾਰਿਆਂ ਨੂੰ ਪਹੁੰਚਾਇਓ, because ਮੈਨੂੰ ਲੱਗਦਾ ਇਸ ਮੂਵੀ ਨੂੰ ਨਾ ਮਾਊਥ ਪਬਲਿਸਿਟੀ ਦੀ ਬਹੁਤ ਜ਼ਰੂਰਤ ਆ। ਤੁਸੀਂ ਸਾਰੇ ਦੱਸਿਓ ਵੀ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਐਂਡ ਮੈਨੂੰ ਲੱਗ ਰਿਹਾ ਵੀ ਵਧੀਆ ਹੀ ਰਿਹਾ ਸਾਰਿਆਂ ਦਾ, ਹੈ ਨਾ? ਤੇ ਮੇਰੀ ਪਹਿਲੀ ਥੀਏਟ੍ਰਿਕਲ ਫਿਲਮ ਹੈ, ਬਹੁਤ ਬਹੁਤ ਪਿਆਰ ਦਿਓ ਮੈਨੂੰ, ਤਾਂ ਹੀ ਮੈਂ ਸਰ ਫਿਰ ਹੋਰ ਫਿਲਮਾਂ ਕਰੂੰਗੀ ਸਰ।
ਬਸ ਸੱਚੀ ਸੱਚੀ ਕੁੜੀ ਦਾ ਡੈਬਿਊ ਹੈ ਬਾਈ, ਜ਼ੋਰਦਾਰ ਤਾੜੀਆਂ ਲਾ ਦਿਓ ਕਿਉਂਕਿ ਬਹੁਤੇ ਸੀਰੀਅਲ ਕਰੇ ਇਹਨਾਂ ਨੇ।
ਪਲੀਜ਼, ਹੈ ਨਾ, ਖੂਬ ਪਿਆਰ ਦਿਓ ਮੈਨੂੰ। ਸ਼ੁਕਰੀਆ ਜੀ ਬਹੁਤ।
मैं सबसे पहले ये कहना चाहूँगी कि ये मेरी पहली पंजाबी फिल्म है और मुझे प्यार है पंजाब से आफ्टर this film और पंजाबियों से। मुझे इतना इतना प्यार किसी सेट पे, हर सेट पे मिलता, पर यहाँ पे एक ऐसा एक प्यार था, वार्म था सबका।
यहाँ पे मैं था ना।
और ये भी था साथ में। तो मैं सिर्फ ये बोलना चाहूंगी इससे पहले कि कुछ और बोलूं, कौन है, कौन है ये, कौन कहाँ है? बस हाँ जी, क्या
जी Khan के साथ कैसे लगा काम करके?
ਕਹਿੰਦੇ G Khan ਨਾਲ ਕੰਮ ਕਰਕੇ ਕਿਵੇਂ ਲੱਗਿਆ?
G Khan के साथ काम कर, सबसे ज्यादा मेरा जी खुश हो गया G Khan के साथ काम कर। Thank you so much, thank you, yes, thank you, thank you, thank you, thank you to Deepak sir, Deepak sir की।
ji, Haryana में बोलते चाला पाड़ दिया, चाला आपने घंटे गाड़ दिए आपने हरियाणा के।
Thank you, thank you, thank you, thank you.
ਆ
ਸ਼ੋਸ਼ਾ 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 ਆ ਜਾ ਬਾਈ।
Thank you. ਪਰ ਮੇਰੇ ਕਹਿਣ ਲਈ ਬਾਹਲਾ ਕੁਝ ਬਚਿਆ ਨਹੀਂ ਹੈ। ਬਾਈ ਹੁਣਾਂ ਨੇ, ਸਾਰਿਆਂ ਨੇ, ਕੁੜੀਆਂ ਨੇ ਸਭ ਕੁਝ ਬੋਲਤਾ। ਸੋ ਪਲੀਜ਼ ਤੁਸੀਂ ਇੱਕੋ ਹੀ ਰਿਕੁਐਸਟ ਵਾਰ-ਵਾਰ ਸਾਰੀ ਮੈਂ ਉਹੀ ਕਰਨੀ ਆ ਵੀ ਤੁਸੀਂ ਦੱਸੋ ਲੋਕਾਂ ਨੂੰ ਜਾ ਕੇ ਕਿੱਦਾਂ ਦੀ ਲੱਗੀ ਤੁਹਾਨੂੰ ਤੇ ਜੈਨੂਇਨ ਰਿਵਿਊਜ਼ ਦਿਓ ਤੇ ਸਾਡੀ ਫਿਲਮ ਦੇਖੋ। ਇਹੋ ਜਿਹੇ ਸਿਨੇਮਾ ਨੂੰ ਕਾਮਯਾਬ ਕਰਾਂਗੇ ਆਪਾਂ, ਹੋਰ ਇਹੋ ਜਿਹਾ ਸਿਨੇਮਾ ਬਣਦਾ ਰਹੂਗਾ। Thank you, thank you so much.
ਆ ਹੁਣ ਵੱਖਰਾ ਆਇਆ ਕੁਝ, ਦੇਖ ਲਿਓ ਯਾਰ ਵੱਖਰਾ ਹੁਣ ਹਨਾ।
ਹਾਂ, ਹੁਣ ਹਮੇਸ਼ਾ ਸ਼ਿਕਾਇਤ ਹੁੰਦੀ ਸੀ ਵੱਖਰਾ ਨਹੀਂ ਕਰਦੇ, ਹੁਣ ਵੱਖਰਾ ਕਰਤਾ ਤੇ ਐਗਜ਼ੀਕਿਊਸ਼ਨ ਨਾਲ ਕਰਤਾ, ਇਹ ਪ੍ਰੋਪਰ ਐਗਜ਼ੀਕਿਊਟ।
ਹਾਂ
ਮੈਂ ਕਿਹਾ ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਪਹਿਲਾਂ ਗੁਰੀ ਵਾਸਤੇ ਤਾੜੀ ਮਾਰ ਦਿਓ, ਗੁਰੀ ਵਾਸਤੇ। ਗੁਰੀ ਥਾਪੀ ਮਾਰ ਦੇ ਕਰੀ ਇੱਥੇ।
ਤੇ ਮੈਂ ਨਾ ਦੱਸਣਾ ਚਾਹੁੰਦਾ ਸੀ, ਸਾਡੇ ਨਾ ਇਹ ਹੈਗੇ ਨੇ ਜੋਗਿਤਾ ਜੀ, ਜਿਨ੍ਹਾਂ ਨੇ ਪ੍ਰੋਸਥੈਟਿਕਸ ਦਾ ਕੰਮ, ਜਿੰਨੇ ਜ਼ੋਂਬੀ ਬਣਾਏ ਨੇ, ਇੰਗਲੈਂਡ ਤੋਂ ਆਏ ਨੇ, ਇਹਨਾਂ ਨੇ ਤਿਆਰ ਕੀਤੇ ਆ ਸਾਰੇ। ਤਾੜੀ ਮਾਰ ਦਿਓ ਜ਼ੋਰਦਾਰ। ਕੀ ਬਾਤ ਹੈ, ਕੀ ਬਾਤ ਹੈ, ਅਰੇ ਕੀ ਬਾਤ ਹੈ, ਅਰੇ ਕੀ ਬਾਤ ਹੈ। ਤੇ ਜਸਮੀਨ ਅਖਤਰ ਜੀ ਸਪੈਸ਼ਲ ਦੇਖਣ ਆਏ ਨੇ ਜੀ, ਜਸਮੀਨ।
Thank you ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਤੇ ਬਹੁਤ ਹੀ ਪਿਆਰਾ ਕਨਸੈਪਟ ਐਂਡ ਡਿਫਰੈਂਟ, ਕਿਉਂਕਿ ਅਵੇਅਰਨੈਸ ਬਹੁਤ ਜ਼ਰੂਰੀ ਹੈ। ਸੋ ਮੈਨੂੰ ਲੱਗਦਾ ਇਹਦੇ ਵਿੱਚ ਆਪਣੇ ਲਈ, ਸਾਰਿਆਂ ਲਈ ਬਹੁਤ ਇੱਕ ਗੁੱਡ ਮੈਸੇਜ ਆ ਤੇ 33 ਨੂੰ ਬਹੁਤ ਬਹੁਤ ਮੁਬਾਰਕ। ਸੋ ਜੀ ਖਾਨ ਨੇ ਆਪਣੇ ਕੰਮ ਨੂੰ ਮਤਲਬ ਬਹੁਤ ਹੀ ਨੈਚੁਰਲ ਕੀਤਾ, ਮੈਂ ਇਹ ਕਹੂੰਗੀ। ਬਿੰਨੂ ਜੀ, ਤੁਸੀਂ ਤਾਂ ਆਲਵੇਜ਼, ਤੁਹਾਨੂੰ ਦੇਖ ਦੇਖ ਕੇ ਅਸੀਂ ਸਿੱਖਦੇ ਹਾਂ ਔਰ ਬਹੁਤ ਅੱਛਾ ਕਨਸੈਪਟ ਹੈ। ਇੱਕ ਵਾਰੀ ਸਾਰੀ ਟੀਮ ਲਈ ਜ਼ੋਰਦਾਰ ਤਾੜੀਆਂ ਲਗਾ ਦਿਓ। Thank you.
ਜੀ, ਮਾਸ਼ਾਅੱਲਾ ਤੁਹਾਡੀ ਵੋਇਸ ਕਮਾਲ ਆ, ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਕਹਿ ਸਕਦੇ ਤੁਹਾਡਾ ਦੌਰ ਚੱਲ ਰਿਹਾ ਆ, ਬਟ ਅਸੀਂ ਸਾਰੇ ਚਾਹੁੰਦੇ ਆ ਕਿ ਜੀ ਖਾਨ ਵੀਰੇ ਵਾਂਗ ਤੁਸੀਂ ਵੀ ਇੱਧਰ ਆ ਜਾਓ।
ਮੈਂ ਵੀ
ਆ ਰਹੇ ਆ ਰਹੇ
ਆ
ਆ ਰਹੀ ਹਾਂ।
ਆ ਰਹੇ ਆ ਰਹੇ।
ਰਹੇ, ਆ ਰਹੇ ਨੇ, ਆ ਰਹੇ ਨੇ।
ਮੈਂ ਚਲੋ ਹੁਣੇ ਤਾਂ ਪ੍ਰਮੋਸ਼ਨ ਸ਼ੁਰੂ ਕਰ ਦਿੰਦੇ ਹਾਂ। ਮਧਾਣੀਆਂ ਮੂਵੀ ਦੇ ਵਿੱਚ ਮੇਰਾ ਵੀ ਹੈਗਾ ਪਾਰਟ, ਮੈਂ ਦੇਵ ਖਰੋੜ ਜੀ ਦੀ ਸਿਸਟਰ ਦਾ ਰੋਲ ਪਲੇ ਕਰ ਰਹੀ ਹਾਂ। ਸੋ ਉਮੀਦ ਕਰਦੀ ਹਾਂ ਤੁਸੀਂ ਪਿਆਰ ਦਿਓਗੇ।
ਪਰ ਉਦੋਂ ਬਿਨਾਂ ਨਜ਼ਾਰਾ ਨਹੀਂ ਆਉਣਾ।
Thank you.
ਦੋਨੇ ਇੰਨੇ ਵਧੀਆ ਗਾਇਕ ਖੜੇ ਨੇ। ਇੱਕ ਲਾਈਨ ਮੈਂ ਉੱਡ ਕਰਕੇ ਫਲਾਈ ਆਵਾਂ।
Got you. ਨਹੀਂ, ਫਿਰ ਅਸੀਂ ਸਾਡਾ ਦੋਨਾਂ ਦਾ ਗਾਣਾ ਗਾਉਂਦੇ ਹਾਂ।
ਚਲੋ ਗੋਡ ਜੀ, ਗੋਡ ਜੀ ਕਰੋ, ਗੋਡ ਜੀ, God ਜੀ, ਗੋਡ।
ਗਾਟ you.
ਆਜੋ ਮਾਈਕ ਕੋਲੇ, ਮਾਈਕ ਕੋਲੇ, ਮਾਈਕ ਕੋਲੇ ਆਜੋ।
ਹੋ ਤੁਰਦੀ ਦੇ ਵਾਲ ਹਵਾ ਨਾਲ ਖੇਡਦੇ, ਇਹ ਗੱਭਰੂ ਨੂੰ ਲੱਗੇ ਜਾਣ ਜਾਣ ਛੇੜਦੇ। ਟੌਪ ਦਾ ਹੁਸਨ ਆਉਂਦਾ ਬਣ ਬਣ ਕੇ, ਜੱਟ ਦਾ ਰਕਾਨੇ ਰਹਿੰਦੇ ਰਾਹ ਘੇਰਦੇ।
ਓ ਚੋਬਰਾ ਤੇਰੇ ਤੋਂ ਕਦੇ ਅੱਖ ਨਾ ਹਟੇ, ਜਿਵੇਂ ਜਿਵੇਂ ਦੂਰ ਹੋਵੇਂ ਦਿਲ ਜਾ ਕਟੇ। ਲੈਂਦੀਆਂ ਟਿਊਸ਼ਨ ਸ਼ਕੀਨੀਆਂ ਤੇਰੇ ਤੋਂ ਜੱਟਾ, ਤੱਕ ਤੱਕ ਅੱਲੜਾਂ ਦੀ ਨਜ਼ਰ ਫਟੇ।
ਤੱਕ ਤੱਕ
ਮੈਂ ਹਾਸੇ ਖੱਟਣਾ ਨਹੀਂ ਚਾਹੁੰਦੀ, ਮੈਂ ਹਾਸੇ ਖੱਟਣਾ ਨਹੀਂ ਚਾਹੁੰਦੀ, ਉਂਝ ਫਿਕਰਾਂ ਲੱਦ ਕੇ ਗੱਭਰੂ ਤੇ।
ਚੱਕ ਸਾਂਭ ਲੈ ਜੱਟੀਏ ਦਿਲ ਮੇਰਾ, ਬਾਕੀ ਸਭ ਛੱਡ ਦੇ ਗੱਭਰੂ ਤੇ।
ਬਾਕੀ ਸਭ ਚੱਕ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।